ਦੋਸਤੋ, ਆ ਜਿਹੜੀ ਕੁੜੀ ਤੁਸੀਂ ਦੇਖ ਰਹੇ ਹੋ, ਇਸ ਕੁੜੀ ਦਾ weight ਹੈ 80 kg ਤੇ ਹੁਣ ਇਸ ਕੁੜੀ ਦਾ weight ਹੈ 72 kg। ਇਹ ਕੁੜੀ 2 ਸਾਲ ਪਹਿਲਾਂ ਇਸ ਕੁੜੀ ਦੇ ਇੰਜਰੀ ਹੋ ਗਈ ਸੀਗੀ, ਕਬੱਡੀ ਦੀ ਪਲੇਅਰ ਰਹੀ ਹੈ ਕੁੜੀ ਤੇ weight ਇਹਨਾਂ ਦਾ ਗੇਨ ਹੋ ਗਿਆ ਸੀਗਾ ਤੇ ਗੜ੍ਹ ਸ਼ੰਕਰ ਤੋਂ ਨੇ ਮੈਡਮ। ਆਜੋ ਗੱਲ ਕਰਾਂਦੇ ਹਾਂ।
ਮੈਨੂੰ ਅੱਜ ਇੱਥੇ ਆਇਆ ਨੂੰ 2 ਹਫ਼ਤੇ ਹੋ ਗਏ ਤੇ 2 ਹਫ਼ਤੇ ਦੇ ਵਿੱਚ ਵਿੱਚ ਮੈਂ ਮਤਲਬ ਬਹੁਤ ਵਧੀਆ ਇੱਥੇ ਸਾਰਾ ਕੁਝ ਹੈ। ਮੈਂ ਆਪਦਾ 8 ਕਿਲੋ weight loss ਕੀਤਾ ਸਰ ਦੀ ਡਾਈਟ ਪਲਾਨ ਦੀ ਹੈਲਪ ਨਾਲ ਔਰ ਗਰਾਊਂਡ ਦੋ ਟਾਈਮ ਕਰਕੇ। ਜ਼ਰੂਰ ਵਿਜ਼ਿਟ ਕਰੋ, ਸਭ ਤੋਂ ਵਧੀਆ ਚੀਜ਼ ਹੈ ਤੁਹਾਡੇ ਲਈ। ਜਿਹਨਾਂ ਨੇ ਆਰਮੀ ਔਰ ਪੰਜਾਬ ਪੁਲਿਸ 'ਚ ਜਾਣਾ, ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ।
ਦੂਸਰਾ ਦੋਸਤੋ, ਦੱਸ ਦੇਣਾ ਚਾਹੁੰਦਾ, ਇਸ ਕੁੜੀ ਨੂੰ ਕਮੈਂਟ ਦੇ ਵਿੱਚ ਵਧਾਈਆਂ ਦਿਓ। ਵਧਾਈਆਂ ਇਸ ਕਰਕੇ ਕਿ ਇਸ ਕੁੜੀ ਨੇ ਆਰਮੀ ਦਾ ਜਿਹੜਾ ਐਗਜ਼ਾਮ ਆ ਕਲੀਅਰ ਕੀਤਾ ਹੈ, ਉਹ ਵੀ ਇੱਕ ਦੋ ਦਿਨ ਪੜ੍ਹ ਕੇ। ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਅਪ ਹੈ ਕੁੜੀ, ਬਟ ਮੋਸਟਲੀ ਜਿਹੜੇ ਬੱਚੇ ਸਟੱਡੀ ਦੇ ਵਿੱਚ ਅਪ ਹੁੰਦੇ ਨੇ, ਫਿਜ਼ੀਕਲ ਦੇ ਵਿੱਚ ਥੋੜ੍ਹੇ ਡਾਊਨ ਹੁੰਦੇ ਨੇ। ਇਸ ਕੁੜੀ ਦਾ ਚਲੋ ਪ੍ਰੋਬਲਮ ਸੀਗੀ ਇੰਜਰੀ ਹੋਣ ਕਰਕੇ, ਠੀਕ ਹੈ ਦੋਸਤੋ, ਤੇ ਉਸ ਤੋਂ ਬਾਅਦ ਵੀ ਵਧੀਆ ਰਿਕਵਰ ਕਰ ਲਿਆ। 15 ਦਿਨਾਂ ਦੇ ਵਿੱਚ 8 ਕਿਲੋ weight loss ਕਰਨਾ ਕੋਈ ਬਾਲਾ ਜੀ ਦਾ ਖੜਾ ਨਹੀਂ ਹੈ, ਠੀਕ ਹੈ। ਤੇ ਇਸ ਕੁੜੀ ਦੀ ਹਾਰਡ ਮਿਹਨਤ, ਸਖਤ ਸਖਤ ਗਰਾਊਂਡ ਦੀ ਮਿਹਨਤ ਨੇ ਅੱਜ ਇਹ ਕਰ ਦਿਖਾਇਆ ਹੈ। ਜੇ ਤੁਸੀਂ ਵੀ ਆਪਣਾ weight loss ਕਰਨਾ ਚਾਹੁੰਦੇ ਹੋ, ਦੇਖ ਲਓ ਸੇਮ ਪਹਿਲਾਂ ਕਿਵੇਂ ਦੀ ਸੀਗੀ ਸੇਮ ਹਨਾ, ਤੇ ਹੁਣ ਦੇਖ ਲਓ ਬਹੁਤ ਜ਼ਿਆਦਾ weight loss ਕਰ ਲਿਆ ਇਸ ਬੱਚੀ ਨੇ ਤੇ ਮਸਲ ਮੈਚੁਰਿਟੀ ਵੀ ਸੇਮ ਵਾਪਸ ਆ ਚੁੱਕੀ ਹੈ। ਤਾਂ ਜ਼ਰੂਰ ਕੰਟੈਕਟ ਕਰੋ, ਨੰਬਰ ਦਿਖ ਰਿਹਾ ਤੁਹਾਨੂੰ ਜੀ ਸਕਰੀਨ ਦੇ ਉੱਤੇ, 8847478213, ਠੀਕ ਹੈ ਜੀ। ਚੰਗੀ ਸਿਹਤ ਲਈ
ਅੱਜ ਹੀ ਜੁਆਇਨ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ, ਆਲਮਗੀਰ।